ਹਾਂਜੀ ਕਿਸਾਨ ਵੀਰੋ, ਸੋ ਜਿਹੜੀ ਅੱਜ ਦੀ ਵੀਡੀਓ ਹੈਗੀ, ਤੁਸੀਂ ਤਾਂ ਵੈਸੇ ਪਹਿਲਾਂ ਆਮ ਤੌਰ ਤੇ ਦੇਖਦੇ ਰਹੋ ਵੀ ਆਪਣੇ ਚੈਨਲ ਤੇ ਜਿਹੜਾ ਮੱਝਾਂ ਜਾਂ ਗਾਵਾਂ ਦੀ ਵੀਡੀਓ ਪਾਉਂਦੀ ਹੈਗੀ। ਸੋ ਅੱਜ ਬਾਈ ਦੇ ਘਰ ਦੀਆਂ ਕੁਝ ਬੱਕਰੀਆਂ ਵਿਕਾਊ ਸੀ, ਜਿਨ੍ਹਾਂ ਛੇ ਨਗ ਹੈ, ਛੇ ਵਿੱਚੋਂ ਮਤਲਬ ਤਿੰਨ ਕ ਬਾਈ ਕਹਿੰਦਾ ਸੀ ਬੱਕਰੇ ਨੇ ਤੇ ਤਿੰਨ ਕ ਬੱਕਰੀਆਂ ਨੇ ਨਾ। ਬਾਕੀ ਉਹ ਸਾਰੇ ਹੀ ਗੱਲਬਾਤ ਬਾਈ ਨਾਲ ਪੁੱਛਾ ਦਾਂ ਵੀ ਕਿੰਨੀ ਕਿੰਨੀ ਉਮਰ ਦੇ, ਕਿਉਂਕਿ ਆਪਾਂ ਨੂੰ ਬਹੁਤੀ ਜਾਣਕਾਰੀ ਨਹੀਂ ਗੀ।
ਹਾਂਜੀ ਹਾਂ,
ਬਾਈ ਦਾ ਜਿਹੜਾ ਨੰਬਰ ਦਵਾਂ, ਤੁਸੀਂ ਜਿਹੜਾ ਜਾਣਕਾਰੀ ਰੱਖਦਾ ਭਰਾ, ਉਹ ਬਾਈ ਨਾਲ ਗੱਲਬਾਤ ਕਰਾ ਲੂਗਾ। ਤੇ ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਲੱਖੇ, ਹੋ ਠੀਕ ਆ?
ਹਾਂ ਠੀਕ ਹੈ ਵੀਰੇ। ਵੈਸੇ ਤਾਂ ਆਪਣਾ ਗਾਵਾਂ
ਉਹ ਲੋਕ ਆਪਾਂ ਨੂੰ ਆਖਣਗੇ ਤਾਂ ਸਹੀ ਵੀ ਆਹ ਹਨਾ ਗਾਈਆਂ ਤੋਂ ਹੁਣ ਬੱਕਰੀਆਂ ਤੇ ਆ ਗਏ।
ਨਹੀਂ, ਇਹ ਇਹ ਖਰੀਦੀਆਂ ਜਾਂ ਘਰ ਦੀਆਂ ਤਾਂ?
ਇਹ ਨਾ ਬਸ ਕੁਝ ਤਾਂ ਖਰੀਦੀਆਂ ਗਾਈਆਂ, ਵਿੱਚ ਇੱਕ ਦੋ ਬੰਦੇ ਤੋਂ ਗਾਈਆਂ ਲਈਆਂ ਸੀ, ਉਹਨਾਂ ਦੇ ਇੱਕ ਕੱਲਾ ਕੱਲਾ ਬੱਚਾ ਹੋਇਆ ਸੀ, ਉਹਨਾਂ ਗਾਈਆਂ ਦੇ ਨਾਲ ਹੀ ਲੈ ਲਏ ਇਹ।
ਠੀਕ ਹੈ, ਤੇ ਇੱਕ ਦੋ ਘਰ ਦੀਆਂ ਸੀ ਨਾ ਆਪਣਾ ਨਾ ਚੱਲ।
ਹਾਂਜੀ ਹਾਂਜੀ ਹਾਂਜੀ, ਆਹ ਆਪਣੇ ਘਰ ਦੀ ਬੱਕਰੀ ਸੀਗੀ, ਇਹ ਪਹਿਲਾਂ ਆਪਾਂ ਲਈ ਸੀ, ਬਾਹਲੀ ਕਮਜ਼ੋਰ ਜੀ ਸੀਗੀ।
ਠੀਕ ਹੈ ਠੀਕ ਹੈ।
ਚੱਲ ਇੱਥੇ ਦਾਣੇ ਦੂਣੇ ਪਾਉਣ ਲੱਗ ਕੇ ਕਰਮ ਵਾਲੀ ਗੱਭਣ ਸੀ, ਦਾ ਦੋ ਬੱਚੇ ਦਿੱਤੇ ਨੇ।
ਹਾਂ, ਤੇ ਐਡਰੈਸ ਤੇ ਮੋਬਾਈਲ ਨੰਬਰ ਬੋਲਦੀ ਆਪਾਂ।
ਅਠਾਨਵੇਂ ਸੱਤ ਸੌ ਉਨੱਤੀ ਜੀ ਬਾਈ ਤਿੰਨ ਸੌ ਚਾਰ।
ਅਠਾਨਵੇਂ ਸੱਤ ਉਨੱਤੀ ਬਾਈ ਤਿੰਨ ਸੌ ਚਾਰ ਬਾਈ ਦਾ ਮੋਬਾਈਲ ਨੰਬਰ ਹੈ।
ਹਾਂਜੀ
ਪਿੰਡ ਰਾਈ ਆ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ, ਨੇੜੇ ਤਪਾ ਰਾਮਪੁਰਾ ਤੇ ਭਦੌੜ ਸ਼ਹਿਰ ਆ ਗਏ।
ਹਾਂਜੀ
ਤੇ ਇੱਕ ਤਿੰਨ ਬੱਕਰੀਆਂ, ਤਿੰਨ ਬੱਕਰੇ ਆ ਜਿਵੇਂ ਨਹੀਂ ਆ ਜਿਵੇਂ ਪਹਿਲੇ ਨੰਬਰ ਤੇ ਆ ਹਨਾ।
ਹਾਂਜੀ ਹਾਂਜੀ, ਆਹ ਬੱਕਰੀ ਹੈਗੀ, ਇਹਦੇ ਦੋ ਆ। ਆਹ ਬੱਕਰੀ ਹੈ ਜਿਹੜੀ, ਇਹ ਉਮਰ ਤਾਂ ਵੀਰੇ ਲੱਖਿਆ ਪਰ ਪਤਾ ਨਹੀਂ ਲਈ ਹੈਗੀ।
ਇਹ ਇਹ ਕਿੰਨੀ ਕੁ ਉਮਰ ਦੀ ਹੈ ਇਹ?
ਇਹਦੇ ਆਹ ਦੋ ਬੱਚੇ ਆ।
ਸੂਆ। ਅੱਛਾ, ਹੁਣ ਸੂਈ ਵੀ ਹੈ ਇਹ।
ਹਾਂ, ਇਹ ਮੰਨ ਕੇ ਚੱਲ ਚਾਰ ਚਾਰ ਮਹੀਨੇ ਹੋ ਗਏ ਇਹਨਾਂ ਨੂੰ ਬੱਚੇ ਆ। ਇਹ ਇਹ ਦੋਨੇ ਬੱਕਰੇ ਆ।
ਇਹ ਆ ਮਗਰ ਬੱਚੇ ਕੀ ਇਹ? ਦੋਨੇ ਬੱਕਰੀਆਂ ਮਗਰ ਇਹਦੇ।
ਹਾਂਜੀ, ਦੋਨੇ ਬੱਕਰੇ ਆ।
ਤਾਰੀ ਤੇ ਮਾੜੇ ਬੱਚਿਆਂ ਨੂੰ ਇੱਧਰ।
ਆ ਜਾ, ਇਹ ਤਿੰਨ ਚਾਰ ਮਹੀਨੇ ਹੋ ਗਏ ਵੀਰੇ ਇਹਨੂੰ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਤਿੰਨ ਚਾਰ ਮਹੀਨੇ ਸੂਈ ਨੂੰ ਹੋ ਗਏ।
ਹਾਂ, ਹੈ ਤਾਂ ਛੋਟੇ ਆ ਵੈਸੇ।
ਹਾਂ ਹਾਂ ਹਾਂ, ਨਹੀਂ ਵਜਨ ਵਧੀਆ ਫਿਰ ਵੀ ਹਰਾ।
ਹਾਂ, ਜੇ ਕੋਈ ਸਾਹਮਣੇ ਵਾਲਾ ਬਹੁਤ ਤੁਹਾਡੀ ਭੈਣ।
ਦੇਖ ਦੇਖੀ ਕੋਈ ਨੀ।
ਤੇ ਆਹ ਜਿਹੜੀ ਪਾਠਾ, ਇਹ ਮੂੰਹੋਂ ਖੀਰੀ ਆ, ਬੱਚਾ ਇਹ ਚਾਰ ਕੁ ਮਹੀਨਿਆਂ ਦਾ, ਤੇ ਉਹ ਕਹਿਰੀ ਆ ਇਹ, ਜਿਵੇਂ ਆਪ ਸੁੱਖ ਸੁੱਖ ਵਾਲੇ ਕਹਿੰਦੇ ਨੇ ਕਹਿਰੀ ਹੋਵੇ ਹਨਾ।
ਤੇ ਦੋ ਬੱਕਰੇ। ਹਾਂ ਠੀਕ ਹੈ ਠੀਕ ਹੈ। ਅੱਛਾ, ਸੁੱਖ ਵਾਲੇ ਕਹਿੰਦੇ ਕਹਿਰੀ ਚਾਹੀਦੀ ਆਪਾਂ ਨੂੰ।
ਹਾਂ, ਕਹਿਰੀ ਪਾਠਾ ਇਹ, ਜਮਾ ਮੈਂ ਉਹਦੇ ਦੰਦ ਪੱਟ ਕੇ ਕਿਹਨੂੰ ਦੱਸ, ਜਮਾ ਖੀਰੀ ਆ।
ਠੀਕ ਆ, ਦੰਦ ਦਿਖਾ, ਦੰਦ ਇਹਨਾਂ ਦੇ ਵੀ ਹੁੰਦੇ ਆ ਸਿਸਟਮ।
ਹਾਂਜੀ ਹਾਂ, ਜਮਾ ਖੀਰਾ ਬੱਚਾ।
ਲਓ ਹੂੰ, ਖੀਰੀ ਹੈ, ਚਾਰ ਪੰਜ ਮਹੀਨੇ ਦੀ ਉਮਰ ਹੈ।
ਹਾਂਜੀ ਹਾਂਜੀ
ਤੇ ਇਹ ਬੱਕਰੀ ਹੈਗੀ ਕਹਿਰੀ ਪੱਠ ਹੈ, ਇਹ ਵੀ ਪੱਠ ਹੈ।
ਹਾਂਜੀ ਹਾਂਜੀ। ਜਿਹੜੀ ਆਹ ਪੱਠ ਹੈਗੀ, ਇਹ ਮੰਨ ਕੇ ਚਲੋ ਜੀ ਇੱਕ ਮਹੀਨਾ ਪੰਜ ਦਿਨ ਹੋ ਗਏ ਜਿਹਨੂੰ ਬਣੀ ਨੂੰ।
ਅੱਛਾ, ਤੇ ਇਹਦਾ ਤਾਂ ਕੋਈ ਚੱਕ ਚੁੱਕ ਦਾ ਹੁੰਦਾ ਕਿ ਸਿਸਟਮ ਦਾ?
ਹਾਂਜੀ,
ਇਹ ਇਹ ਤਾਂ ਹੀ ਗੱਭਣ ਹੋ ਜਾਂਦੀਆਂ।
ਇਹ ਨਹੀਂ ਚੈੱਕ ਦਾ ਤਾਂ ਨਹੀਂ ਹੁੰਦਾ, ਬਸ ਇਹ ਤਾਂ ਕਰਮਾ ਸ਼ਕਤੀ। ਹਾਂਜੀ, ਇਹ ਮਹੀਨਾ ਦੇ ਉੱਤੇ ਤਿੰਨ ਚਾਰ ਦਿਨ ਉੱਤੇ ਹੈਗੀ ਜਿਹੜੇ ਬੰਦੇ ਤੋਂ ਆਪਾਂ ਲਈ ਹੈ।
ਠੀਕ, ਇਹ ਵੀ ਖੀਰੀ ਆ, ਇਹ ਵੀ ਖੀਰੀ ਹੋ।
ਇਹ ਛਿੱਗੀ ਆ।
ਅੱਛਾ, ਇਹ ਛਿੱਗੀ ਆ।
ਹਾਂਜੀ
ਠੀਕ ਆ ਠੀਕ, ਇਹਦਾ ਇਹ ਪਹਿਲੀ ਵਾਰ ਸੂ ਨਾ।
ਹਾਂਜੀ ਹਾਂਜੀ। ਤੇ ਆਹ ਬੱਕਰਾ ਜੀ, ਇਹ ਹੈਗਾ ਜੀ ਦੋਂਦਾ, ਇਹ
ਠੀਕ ਹੈ, ਤੇ ਆਹ ਇਹ ਕਿੰਨੀ ਉਮਰ ਦਾ ਹੈ? ਅੱਛਾ, ਇਹ ਦੋਂਦਾ ਗਾ।
ਦੋਂਦੇ ਚੱਕ ਲਏ ਨੇ।
ਹੂੰ ਠੀਕ ਆ ਠੀਕ ਆ। ਲਓ ਜੀ, ਦੋ ਦੰਦਾਂ ਨੂੰ ਚੱਕ ਲੈ, ਤੋੜ ਕੇ ਦਿਖਾ ਦੇ ਫਿਰ ਇਹਨੂੰ।
ਬੜਾ ਵਜਨ ਵਜਨ ਬੜਾ ਹੈਗਾ।
ਹੂੰ, ਵਜਨ ਠੀਕ ਆ ਨਾ, ਵਧੀਆ ਸੁਨੱਖਾ, ਕੰਨ ਕੁੰਨ ਦੇਖੋ।
ਹਾਂ, ਉਹ ਵੀ ਸੁਨੱਖਾ ਬਹੁਤ ਹੈਗਾ, ਕੰਨ ਕੁੰਨ ਦੇਖੋ ਇਹਦੇ।
ਹੂੰ, ਲਓ ਦੇਖੋ ਜੀ, ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆ ਕਿ ਕਿਉਂਕਿ ਵਿੱਚ ਭਰਾ ਸਿਆਲ ਦੀ ਰੁੱਤ ਆ, ਬੱਕਰੇ ਬੱਕਰੇ ਮੰਗਦੇ ਆ। ਚਲੋ ਦੇਖੋ, ਜੋ ਕਾਰੋਬਾਰੀ ਆ ਤਾਂ ਫਿਰ ਉਹਨਾਂ ਨੂੰ ਸਾਰੇ ਤਰ੍ਹਾਂ ਹੀ ਚੱਲਦਾ ਹੈਗਾ, ਦੇਖ ਸਕਦੇ ਆ।
ਹਾਂਜੀ ਹਾਂਜੀ, ਜੇ ਕੋਈ ਇਕੱਠਾ ਮੰਗੂਗਾ ਇਕੱਠੇ ਛੋੜ ਵੀ ਕਰ ਦਿਆਂਗੇ ਆਪਾਂ, ਜੇ ਸਾਰੇ ਨਾ ਕੋਈ ਇਕੱਠੇ ਲਊਗਾ।
ਠੀਕ ਆ। ਹੂੰ ਹੂੰ, ਲਓ ਦੇਖੋ ਜੀ। ਤੇ ਇਹ ਤਾਂ ਨਸਲ ਤੇ ਨਹੀਂ ਬੀਟਲ ਆਈ ਕਿ ਆ
ਇਹ ਤਾਂ ਉਹ ਤਾਂ ਮੰਨ ਕੇ ਚੱਲ ਜੀ ਪਹਾੜੀ ਜਾ ਇਰਗਾ ਕਿ ਤੁਹਾਨੂੰ ਮੈਂ ਦੱਸਾਂ ਗੱਲ, ਆਹ ਤਿੰਨੇ ਬੀਟਲ ਚ ਆ ਗਏ, ਇਹ ਤਾਂ ਪਹਾੜੀ ਆ, ਇਹ ਤਾਂ ਨਾਰਮਲ ਜਾ।
ਜਿਹੜਾ ਜਿਹੜੀਆਂ ਪਹਿਲਾਂ ਤਿੰਨ ਦਿਖਾਈਆਂ ਸੀ ਆਪਾਂ, ਇਹਦਾ ਪਹਾੜੀ ਆ ਗਈਆਂ, ਇਹ ਤਿੰਨੇ ਬੀਟਲ ਚ ਆ ਗਏ ਨਾ।
ਹਾਂ, ਆਹ ਤਿੰਨੇ ਬੀਟਲ ਹੈ। ਹਾਂਜੀ, ਨੌਲੇਜ ਤਾਂ ਆਪਾਂ ਨੂੰ ਵੀ ਘੱਟ, ਜਿਹੜੇ ਬੰਦੇ ਨੇ ਦੱਸਿਆ ਸੀ ਕਿ ਉਹਨੂੰ ਪੁੱਛਿਆ ਉਹ ਕਹਿੰਦੇ ਬੀਟਲ ਆ।
ਚਲੋ ਬਾਕੀ ਜਿਹੜਾ ਭਰਾ ਕਈ ਕੰਨ ਲੰਬੇ ਹੁੰਦੇ, ਮੈਂ ਸੁਣਦਾ ਉਹਨਾਂ ਨੂੰ।
ਆਹ ਚੀਜ਼ ਹੁੰਦਾ ਨੱਕ ਨੁੱਕ ਜਾ ਹੁੰਦਾ ਇਹਨਾਂ ਦਾ ਬਾਹਰ ਕੇ। ਹਾਂ, ਉਹਨਾਂ ਦਾ ਕੰਨ ਦੇਖੋ ਲੈ,
ਹੂੰ, ਚਲੋ ਬਾਕੀ ਜਿਹੜਾ ਭਰਾ ਖਰੀਦੂ ਆ ਕੇ ਇੱਥੇ ਦੇਖ ਲੂਗਾ।
ਆਹ ਬਾਈ ਤਸੱਲੀ ਕਰ ਲਓ, ਨੌਲੇਜ ਨਹੀਂ ਸਾਨੂੰ ਵੀ ਹੈ ਨਹੀਂ।
ਹਾਂ, ਆਪਾਂ ਤਾਂ ਵੀਡੀਓ ਪਾਤੀ, ਤੁਸੀਂ ਖਰੀਦ ਲੈ, ਵੇਚ ਦਿੰਦੇ ਅੱਜ।
ਆ ਸਿਆਲ ਦਾ ਕਰਕੇ ਮਾਲ ਸਮਝਦਾ ਨਹੀਂ।
ਅੱਛਾ, ਇਹ ਹੈਗੀ ਆ, ਦੇਖ ਸਕਦੇ ਬੱਕਰੀ ਹੈ ਜੀ। ਠੀਕ ਆ, ਤੇ ਹਾਂ ਇਹ ਬੱਕਰਾ ਹੈਗਾ, ਦੇਖ ਸਕਦੇ ਛੇ ਪਸ਼ੂ ਬਾਈ ਕੋਲੇ।
ਆਹ ਬੱਕਰਾ ਆ। ਹੂੰ
ਸੋ ਛੇਆਂ ਜਿਹੜਾ ਤੁਹਾਨੂੰ ਇੱਥੇ ਪਸ਼ੂ ਪਸੰਦ ਆਉਂਦਾ ਤੇ ਕੋਈ ਰੱਖਣ ਦਾ ਭਰਾ ਕਿਸੇ ਦੋ ਚਾਰ ਪਸ਼ੂ ਜਾਂ ਛੋਟੇ ਮੇਮਣੇ ਰੱਖਣ ਦਾ ਚਾਹ ਬਣਦਾ ਛੋਟੇ ਬੱਚਿਆਂ ਵਾਸਤੇ, ਜਿਵੇਂ ਛੋਟੇ ਪੱਠਾਂ ਲੈ ਕੇ ਦੇ ਦਿੰਦਾ ਪਹਾੜੀ ਜੀਆਂ, ਤਾਂ ਉਹ ਵੀ ਹੈਗੀਆਂ ਬਾਈ ਕੋਲੇ। ਸੋ ਜਿਹੜਾ ਪਸ਼ੂ ਪਸੰਦ ਆਉਂਦਾ ਸੋ ਇੱਥੇ ਆ ਕੇ ਬਾਈ ਕੋਲੇ ਖਰੀਦ ਸਕਦੇ ਹੋ। ਨੰਬਰ ਇੱਕ ਵਾਰੀ ਫੇਰ ਨੋਟ ਕਰ ਲਓ, ਅਠਾਨਵੇਂ ਸੱਤ ਉਨੱਤੀ ਬਾਈ ਤਿੰਨ ਸੌ ਚਾਰ, ਇਹ ਬਾਈ ਦਾ ਨੰਬਰ ਹੈ।
ਬਾਈ ਤਿੰਨ ਸੌ ਚਾਰ।
ਠੀਕ ਆ ਜੀ, ਧੰਨਵਾਦ।